ਤੇ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਮੈਂ ਪਿੰਡ ਲੋਪੋਕੇ ਤੋਂ, ਹਲਕਾ ਰਾਜਾ ਸਾਂਸੀ ਤੋਂ ਹਾਂ ਜੀ। ਤੇ ਮੈਂ ਤਕਰੀਬਨ ਸੰਨ 2017 ਤੋਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਸੀਗਾ ਤੇ 2022 ਦੀ ਚੋਣਾਂ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਯੂਥ ਦਾ ਜੁਆਇੰਟ ਸੈਕਟਰੀ ਲਾਇਆ ਗਿਆ ਸੀਗਾ ਜੀ ਆਮ ਆਦਮੀ ਪਾਰਟੀ ਵੱਲੋਂ। ਹਾਂਜੀ, ਤੇ ਇਸ ਦਾ ਕਾਰਨ ਇਹੋ ਹੀ ਜੀ, ਜਿੱਦਾਂ ਸਾਡੇ ਹਲਕਾ ਰਾਜਾ ਸਾਂਸੀ ਤੋਂ ਆਮ ਆਦਮੀ ਪਾਰਟੀ ਜਿਹੜੀ ਆ, ਤਕਰੀਬਨ 2022 ਦੀਆਂ ਵੋਟਾਂ ਦੇ ਨਾਲੋਂ ਬਹੁਤ ਵੱਡੇ ਮਾਰਜਨ ਦੇ ਨਾਲ ਥੱਲੇ ਆਈ ਹੈ। ਅੱਜ ਦੀ ਜਿਹੜੀ ਕਾਨਫਰੰਸ, ਪ੍ਰੈਸ ਕਾਨਫਰੰਸ ਦਾ ਕਾਰਨ ਇਹੀ ਹੈ ਜੀ, ਜਿੱਦਾਂ ਆਮ ਆਦਮੀ ਪਾਰਟੀ ਹਲਕਾ ਰਾਜਾ ਸਾਂਸੀ ਦੇ ਵਿੱਚੋਂ 2022 ਦੀਆਂ ਵੋਟਾਂ ਦੇ ਨਾਲੋਂ ਬਹੁਤ ਮਾਰਜਨ ਦੇ ਨਾਲ ਥੱਲੇ ਆਈ ਹੈ ਜੀ। ਇਸ ਦਾ ਕਾਰਨ ਇਹੀ ਹੈ ਜੀ, ਜੋ ਸਾਡੇ ਪੁਰਾਣੇ ਵਲੰਟੀਅਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਦਿਨ ਰਾਤ ਇੱਕ ਕੀਤਾ ਸੀ 2022 ਦੇ ਵਿੱਚ, ਜਿਹੜੇ ਸਾਡੇ ਇੱਥੋਂ ਹਲਕਾ ਇੰਚਾਰਜ ਲਾਏ ਗਏ ਆ ਜੀ, ਉਹਨਾਂ ਨੇ ਜਿੰਨੇ ਵਲੰਟੀਅਰ ਸੀਗੇ ਉਹ ਸਾਰੇ ਹੀ ਸਰਕਾਰ ਬਣਨ ਤੋਂ ਬਾਅਦ ਜਿਹੜੇ ਉਹ ਇਗਨੋਰ ਕੀਤੇ ਗਏ। ਅਤੇ ਜਿੱਦਾਂ ਸਾਡੇ ਪਾਰਟੀ ਨੇ ਸਾਨੂੰ ਮਾਣ ਸਤਿਕਾਰ ਦਿੱਤੇ ਸੀਗੇ, ਜੋ ਅਹੁਦਿਆਂ ਬਾਰੇ ਸਾਡੇ ਨਾਂ ਗਏ ਸੀਗੇ ਬਲਾਕ ਪ੍ਰਧਾਨਗੀ ਦੇ ਵਿੱਚ, ਉਹਦੇ ਵਿੱਚੋਂ ਸਾਡੇ ਹਲਕਾ ਇੰਚਾਰਜ ਨੇ ਸਾਡੇ ਕੋਲ ਖਲੋ ਕੇ ਨਾਂ ਕਟਾਏ ਸੀ ਉਹਦੇ ਵਿੱਚ। ਤੇ ਹੁਣ ਉਹਦੇ ਵਿੱਚੋਂ ਜਿੰਨੇ ਵੀ ਸਾਡੇ ਵਿਰੋਧ ਦੇ ਵਿੱਚ ਬਲਾਕ ਪ੍ਰਧਾਨ ਲਾਏ ਸੀਗੇ, ਜੇ ਅੱਜ ਦੀ ਚੋਣ ਨਤੀਜਿਆਂ ਦੀ ਗੱਲ ਕਰੀਏ, ਤਕਰੀਬਨ ਦੋ ਚਾਰ ਬਲਾਕ ਪ੍ਰਧਾਨ ਛੱਡ ਕੇ ਜਿੰਨੇ ਵੀ ਬਲਾਕ ਪ੍ਰਧਾਨ ਲਾਏ ਗਏ, ਸਾਰੇ ਹੀ ਬਲਾਕ ਪ੍ਰਧਾਨ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਮਾਰਜਨ ਦੇ ਨਾਲ ਹਾਰੇ ਆ। ਜਿਸ ਤਰ੍ਹਾਂ ਮੈਂ ਗੱਲ ਕਰਾਂ, ਮੋਟੀ ਮੋਟੀ ਮੈਂ ਗੱਲ ਕਰ ਦਿੰਦਾ ਜੀ, ਜਿੱਦਾਂ ਸੁਖਦੇਵ ਸਿੰਘ ਬਲੱਗਣ, ਉਹ ਵੀ ਆਪਣੇ ਪਿੰਡੋਂ ਹਾਰਿਆ ਜੀ, ਸੁਖਦੇਵ ਸਿੰਘ ਭਗਵਾਂ, ਕਵਲਜੀਤ ਸਿੰਘ ਚੁਗਾਵਾਂ, ਦਵਿੰਦਰ ਸਿੰਘ ਭੁੱਲਰ, ਗੁਲਜ਼ਾਰ ਸਿੰਘ ਓਡਰ, ਗੁਰਵਿੰਦਰ ਸਿੰਘ ਫੌਜੀ ਚੱਕ ਮਿਸ਼ਰੀ ਖਾਂ, ਜੋ ਸਾਰੇ ਹੀ ਹਲਕੇ ਨੂੰ ਵੇਖਦਾ ਸੀਗਾ ਜੀ, ਉਹ ਵੀ ਆਪਣੇ ਪਿੰਡ ਦੇ ਵਿੱਚੋਂ ਬਹੁਤ ਵੱਡੇ ਮਾਰਜਨ ਦੇ ਨਾਲ ਹਾਰਿਆ। ਸਿਰਫ ਇਹਦੇ ਵਿੱਚੋਂ, ਜਿਹਦੇ ਵਿੱਚੋਂ ਦੋ ਕੁ ਬਲਾਕ ਪ੍ਰਧਾਨ ਹੈ, ਜਿੱਦਾਂ ਅੰਮ੍ਰਿਤਪਾਲ ਸ਼ੂਰਾ ਤੇ ਸੱਤਾ ਗੁੱਲਗੜ੍ਹ, ਇਹ ਆਪਣੇ ਪਿੰਡਾਂ ਦੇ ਵਿੱਚੋਂ ਪਾਰਟੀ ਨੂੰ ਜਿਹੜੇ ਜਿਤਾਉਣ ਦੇ ਵਿੱਚ ਜਿਹੜੇ ਕਾਮਯਾਬ ਹੋਏ ਆ। ਬਾਕੀ ਸਾਰੇ ਪਿੰਡਾਂ ਦੇ ਵਿੱਚੋਂ ਬਲਾਕ ਪ੍ਰਧਾਨਾਂ ਦੇ ਆਮ ਆਦਮੀ ਪਾਰਟੀ ਜਿਹੜੀ ਆ ਬੜੇ ਵੱਡੇ ਪੱਧਰ ਤੇ ਹਾਰੀ ਆ। ਕੋਸ਼ਿਸ਼ ਦਾ ਕਾਰਨ ਇਹ ਰਿਹਾ ਜੀ, ਜੋ ਸਰਕਾਰ ਬਣਨ ਤੋਂ ਬਾਅਦ ਜਿੰਨੇ ਵੀ ਰਿਸ਼ਤੇਦਾਰੀਆਂ ਬਾਅਦ ਵਿੱਚ ਅੱਗੇ ਆ ਗਈਆਂ, ਉਹ ਸਾਰੀਆਂ ਹੀ ਰਿਸ਼ਤੇਦਾਰੀਆਂ ਜਿਹੜੀਆਂ ਉਹਨਾਂ ਨੇ ਵੀ ਬੜੇ ਵੱਡੇ ਮਾਰਜਨ ਦੇ ਨਾਲ ਇੱਥੋਂ ਹਰਾਇਆ। ਜੇ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਤੇ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ 650 ਤੋਂ ਪਲੱਸ ਜਿਹੜੀ ਵੋਟ ਆ ਉਹ 2022 ਦੇ ਵਿੱਚ ਭੁਗਤੀ ਸੀਗੀ ਅਤੇ ਬਹੁਤ ਜੁਝਾਰੂ ਵਰਕਰ ਜਿਹੜੇ ਉਹ ਅੱਗੇ ਲੱਗ ਕੇ ਉਹਨਾਂ ਨੇ ਪਾਰਟੀ ਨੂੰ ਜਿਤਾਇਆ। ਔਰ ਅੱਜ ਜਿਹੜੇ ਰਿਸ਼ਤੇਦਾਰ ਲਾ ਦਿੱਤੇ ਗਏ ਸੀ ਸਾਡੇ ਪਿੰਡ ਦੇ ਵਿੱਚ, ਉਹ ਪਿਛਲੇ ਨਾਲੋਂ ਅੱਧ ਦੇ ਨਾਲੋਂ ਵੀ ਘੱਟ ਵੋਟਾਂ ਜਿਹੜੀਆਂ ਨੇ ਸਾਡੇ ਪਿੰਡ ਲੋਪੋਕੇ ਦੇ ਵਿੱਚੋਂ ਪੋਲ ਹੋਈਆਂ ਨੇ ਆਮ ਆਦਮੀ ਪਾਰਟੀ ਨੂੰ।
ਕੀ ਤੁਹਾਡਾ ਕੀ ਹੁਣ ਹੈਗਾ ਸਿਸਟਮ?
ਨਹੀਂ ਜੀ, ਅਸੀਂ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਆ, ਅਗਾਂਹ ਵੀ ਆਮ ਆਦਮੀ ਪਾਰਟੀ ਦੇ ਨਾਲ ਰਵਾਂਗੇ, ਪਰ ਆਮ ਆਦਮੀ ਪਾਰਟੀ ਦੀ ਜਿਹੜੀ ਹਾਈ ਕਮਾਂਡ ਲੀਡਰਸ਼ਿਪ ਆ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਕਿਰਪਾ ਕਰਕੇ ਸਾਡੇ ਹਲਕੇ ਦੇ ਵਿੱਚ ਕੋਈ ਖਾਸ ਧਿਆਨ ਦਿੱਤਾ ਜਾਵੇ। ਅੱਗੇ ਵੀ ਅਸੀਂ ਬਹੁਤ ਵਾਰ ਇਹ ਗੱਲਾਂ ਕਹਿ ਚੁੱਕੇ ਹਾਂ ਕਿ ਜਿਹੜਾ ਸਾਡਾ ਹਲਕਾ ਇੰਚਾਰਜ ਆ, ਉਹ ਜਿਹੜੇ ਵਰਕਰਾਂ ਦੇ ਨਾਲ ਬਹੁਤ ਸਾਰੀਆਂ ਧੱਕੇਸ਼ਾਹੀਆਂ ਕਰਦਾ। ਇਸ ਹਲਕਾ ਇੰਚਾਰਜ ਦੀ ਇੱਕ ਖਾਸੀਅਤ ਇਹ ਰਹੀ ਹੈ ਜੀ, ਜਿਸ ਤਰ੍ਹਾਂ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੇ ਸਿਰਕੱਢ ਆਗੂ ਸੀਗੇ, ਜਿਸ ਤਰ੍ਹਾਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੀ ਸਰਦਾਰ ਢਿੱਲੋਂ ਸਾਹਿਬ, ਬਲਜਿੰਦਰ ਸਿੰਘ ਢਿੱਲੋਂ ਸਾਹਿਬ, ਗੁਰਸ਼ਰਨ ਸਿੰਘ ਛੀਨਾ ਸਾਹਿਬ ਆਏ, ਮਾਰਕੀਟ ਕਮੇਟੀ ਚੋਗਾਵਾਂ ਦੇ ਵਰੁਣ ਰਾਜਾ ਸਾਂਸੀ ਸੀ। ਇਹਨਾਂ ਨੇ ਹਲਕਾ ਇੰਚਾਰਜ ਨੇ ਜੀ ਆਪਣੀ ਮਨਮਰਜ਼ੀ ਕੀਤੀ ਆ, ਇਹਨਾਂ ਬਾਕੀ ਆਗੂਆਂ ਨੂੰ ਇਹਨੇ ਪੁੱਛਿਆ ਹੀ ਨਹੀਂ ਕਿੱਥੇ ਬੂਥ ਲਾਉਣੇ ਆ, ਕਿਸ ਤਰ੍ਹਾਂ ਬੂਥ ਲਾਉਣੇ ਆ, ਕਿਸ ਬੰਦੇ ਨੂੰ ਬੂਥ ਦੇਣਾ ਵਾ, ਕਿਹੜਾ ਬੰਦਾ ਜਿਹੜਾ ਬੂਥ ਤੇ ਵਧੀਆ ਜ਼ਿੰਮੇਵਾਰੀ ਨਿਭਾ ਸਕਦਾ। ਇੱਕ ਮੈਂ ਗੱਲ ਮੀਡੀਆ ਦੇ ਥਰੂ ਹੋਰ ਗੱਲ ਦੱਸਣੀ ਚਾਹੁੰਦਾ ਜੀ, ਸਾਡੇ ਹਲਕਾ ਇੰਚਾਰਜ ਸਾਹਿਬ ਦੀ ਖਾਸੀਅਤ ਇਹ ਵਾ, ਜਿਸ ਤਰ੍ਹਾਂ ਜੀ ਸਾਡੇ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ ਵਰੁਣ ਰਾਜਾ ਸਾਂਸੀ, ਉਹਨਾਂ ਨੂੰ ਇਸ ਬਲਾਕ ਦੇ ਵਿੱਚੋਂ 14 ਪਿੰਡ ਦਿੱਤੇ ਗਏ ਸੀਗੇ ਕਿ 14 ਪਿੰਡਾਂ ਦੇ ਵਿੱਚ ਜਿਹੜੀ ਪਾਰਟੀ ਨੂੰ ਮਜ਼ਬੂਤ ਕਰਨਾ ਵਾ। ਔਰ ਵਰੁਣ ਰਾਜਾ ਸਾਂਸੀ ਜੀ ਜਿਹੜੇ ਪਿੰਡਾਂ ਦੇ ਵਿੱਚ ਜਾਂਦੇ ਸੀਗੇ, 14 ਪਿੰਡਾਂ ਦੇ ਵਿੱਚ, ਉਹਨਾਂ ਦੇ ਵਿੱਚ ਹਲਕਾ ਇੰਚਾਰਜ ਆਪਣੇ ਬਲਾਕ ਪ੍ਰਧਾਨਾਂ ਨੂੰ ਡੱਕ ਦਿੰਦਾ ਸੀਗਾ ਫੋਨ ਕਰਕੇ ਕਿ ਵਰੁਣ ਰਾਜਾ ਸਾਂਸੀ ਦੀ ਮੀਟਿੰਗ ਜਿਹੜੀ ਆ ਉਹ ਕਿਸੇ ਪਿੰਡ ਵਿੱਚ ਨਹੀਂ ਕਰਾਉਣੀ। ਇਹ ਜਿਹੜੀਆਂ ਵੋਟਾਂ ਨੇ, ਇਹ ਨਾ ਤੇ ਬਲਜਿੰਦਰ ਸਿੰਘ ਢਿੱਲੋਂ ਸਾਹਿਬ ਨੂੰ ਪੈਣੀਆਂ ਸੀ, ਨਾ ਗੁਰਸ਼ਰਨ ਸਿੰਘ ਛੀਨਾ ਨੂੰ ਪੈਣੀਆਂ ਸੀ, ਨਾ ਵਰੁਣ ਰਾਜਾ ਸਾਂਸੀ ਨੂੰ ਪੈਣੀਆਂ ਸੀ, ਇਹ ਆਮ ਆਦਮੀ ਪਾਰਟੀ ਨੂੰ ਪੈਣੀਆਂ ਸੀ। ਤੇ ਹਲਕਾ ਇੰਚਾਰਜ ਆਪਣੇ ਬਲਾਕ ਪ੍ਰਧਾਨਾਂ ਨੂੰ ਡੱਕਦਾ ਰਿਹਾ ਵਾ ਕਿ ਜੇ ਜ਼ਿਲ੍ਹਾ ਪ੍ਰਧਾਨ ਢਿੱਲੋਂ ਸਾਹਿਬ ਦਾ ਫੋਨ ਆਉਂਦਾ, ਤੁਸੀਂ ਉਹਦਾ ਫੋਨ ਅਟੈਂਡ ਨਹੀਂ ਕਰਨਾ, ਜੇ ਛੀਨਾ ਸਾਹਿਬ ਦਾ ਆਉਂਦਾ, ਤੁਸੀਂ ਉਹਦਾ ਅਟੈਂਡ ਨਹੀਂ ਕਰਨਾ, ਜੇ ਵਰੁਣ ਦਾ ਫੋਨ ਆਉਂਦਾ, ਤੁਸੀਂ ਉਹਦਾ ਫੋਨ ਅਟੈਂਡ ਨਹੀਂ ਕਰਨਾ। ਸਭ ਤੋਂ ਵੱਡਾ ਕਾਰਨ ਰਿਹਾ ਸਾਡੇ ਹਲਕੇ ਦਾ ਇਹ ਜੀ ਹਾਰਨ ਦਾ। ਵੇਖੋ ਜੀ, ਜੇ ਤੇ ਹਾਈ ਕਮਾਂਡ ਅੱਜ ਦੀ ਡੇਟ ਦੇ ਵਿੱਚ ਇਸ ਹਲਕੇ ਦੇ ਵਿੱਚ ਚਾਹੇ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਲਈ ਕੋਈ ਮੰਥਨ ਕਰਦੀ ਆ, ਤੇ ਫਿਰ ਤੇ 27 ਦੇ ਵਿੱਚ ਵੀ ਕੋਈ ਰਿਸਪੌਂਸ ਵਧੀਆ ਰਹੂਗਾ, ਜਾਂ ਸਰਪੰਚੀਆਂ 'ਚ ਵੀ ਤੇ ਬਲਾਕ ਸਮਿਤੀ। ਜੇ ਹਾਈ ਕਮਾਂਡ ਨੇ ਇਸ ਚੀਜ਼ ਤੇ ਕੋਈ ਗੌਰ ਨਾ ਕੀਤੀ, ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਵਾ ਸ਼ਾਇਦ ਇਹਦੇ ਨਾਲੋਂ ਵੀ ਜਿਹੜਾ ਪਾਰਟੀ ਜਿਹੜੀ ਡਾਊਨ ਜਾਊਗੀ।